ਵਾਰਡ ਨੰਬਰ ਪੰਤਾਲੀ ਦੇ ਕੌਂਸਲਰ ਸੁਖਬੀਰ ਕੌਰ ਜੀ ਮੱਮਣਕੇ ਦੇ ਹਸਬੈਂਡ ਸਰਦਾਰ
ਦਲਬੀਰ ਸਿੰਘ।
ਸਰਦਾਰ ਦਲਬੀਰ ਸਿੰਘ ਮੱਮਣਕੇ ਮੌਜੂਦ ਨੇ। ਗੱਲਬਾਤ ਕਰਾਂਗੇ ਵਾਰਡ ਦੇ ਹਾਲਾਤਾਂ ਤੇ, ਕੰਮਾਂ ਤੇ। ਚਾਰ ਸਾਲ ਦੇ ਸਰਕਾਰ ਦੇ ਕਾਰਜਕਾਲ ਨਿਕਲੇ ਨੇ, ਅੱਠ ਨੌਂ ਮਹੀਨੇ ਤੋਂ ਚੋਣਾਂ ਹੋਈਆਂ ਨੇ ਤੇ ਕਿੱਦਾਂ ਦਾ ਮਹਿਸੂਸ ਕਰਦੇ ਆ? ਪਹਿਲਾਂ ਤੇ ਅ, ਦਲਬੀਰ ਸਿੰਘ ਜੀ, ਤੁਹਾਡਾ ਨਿਊਜ਼ ਹੈਡਲਾਈਨ ਤੇ ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਦਰਸ਼ਕ ਵੇਖ ਰਹੇ ਨੇ, ਕਿੱਦਾਂ ਦਾ ਮਹਿਸੂਸ ਕਰਦੇ ਪਏ ਹੋ?
ਇਹ ਬਹੁਤ ਮੈਨੂੰ ਖੁਸ਼ੀ ਹੋਈ ਹੈ ਕਿ ਤੁਸੀਂ ਜਿਹੜਾ ਕਿ ਸਾਡੇ ਵੱਖ ਵੱਖ ਸਾਡੇ ਸੁਝਾਅ ਲੈ ਕੇ ਤੇ ਅਗਾਂਹ ਸਾਡੀਆਂ ਗੱਲਾਂ ਜਿਹੜੀਆਂ ਸਰਕਾਰ ਕੋਲ ਪਹੁੰਚਾਓਗੇ, ਜਿਹਦੇ ਨਾਲ ਕਿ ਸਰਕਾਰ ਨੂੰ ਕੁਝ ਅਸਰ ਹੋਵੇ ਵੀ ਅਸੀਂ ਵੀ ਕੁਝ ਕਰਨਾ ਕਿ ਨਹੀਂ ਕਰਨਾ। ਠੀਕ ਆ, ਸਰਕਾਰ ਕਰਦੀ ਕੁਛ ਨਹੀਂ। ਮਹਿਸੂਸ ਹੋਈ ਜਿਹੜੇ ਸਾਨੂੰ ਜਿਹੜੇ ਅਗਲੇ ਸਵਾਲ ਪੁੱਛ, ਫਿਰ ਮੈਂ ਦੱਸਦਾ ਤੁਹਾਨੂੰ।
ਇਲਾਕੇ ਦੇ ਵਾਰਡ ਦੇ ਵਿਕਾਸ ਦੇ ਕੰਮ ਹੁੰਦੇ ਆ, ਉਹ ਕਿਸ ਤਰ੍ਹਾਂ ਦੇ ਰਹੇ ਤੁਹਾਡੇ?
ਵਿਕਾਸ ਦੇ ਕੰਮ ਸਾਡੇ ਇਸ ਵੇਲੇ ਜ਼ੀਰੋ ਹੋਣ ਡਏ ਨੇ, ਕੋਈ ਕੰਮ ਨਹੀਂ ਕਰ ਰਿਹਾ। ਅਸੀਂ ਆਪਣੇ ਅਸਰ ਰਸੂਖ ਦੇ ਨਾਲ ਜੇ ਕੂੜੇ ਵੱਲੇ ਵੇਖੀਏ ਤਾਂ ਕੂੜੇ ਦੇ ਢੇਰ ਲੱਗੇ ਹੋਏ, ਜਿੱਧਰ ਜਾਈਏ ਤਾਂ ਆਪਣੇ ਅਸਰ ਰਸੂਖ ਵਰਤ ਕੇ ਤਾਂ ਅਸੀਂ ਕੋਈ ਨਾ ਕੋਈ ਟਰਾਲੀ ਲੈ ਕੇ ਚੁਕਾਉਂਦੇ ਹਾਂ। ਪਰ ਜੇ ਸਰਕਾਰ ਤੋਂ ਪੁੱਛੀਏ ਤਾਂ ਸਰਕਾਰ ਕੋਲ ਕੱਖ ਵੀ ਨਹੀਂ ਹੈਗਾ। ਜਾਂ ਜਿਹੜੀ ਇਹਨਾਂ ਕੋਲ ਹੁੰਦਾ ਤਾਂ ਪਹਿਲੀ ਜਿਹੜੀ ਕੰਪਨੀ ਉਹ ਭੱਜਦੀ ਕਿਉਂ? ਤਨਖਾਹਾਂ ਨਹੀਂ ਦਿੰਦੀਆਂ, ਇਹਨੇ ਤੇਲ ਨਹੀਂ ਪਾਇਆ ਜਾਂਦਾ ਉਹਨਾਂ ਦੀਆਂ ਗੱਡੀਆਂ 'ਚ, ਉਹਨਾਂ ਕੁਛ ਨਹੀਂ ਪੈਸੇ ਟਾਈਮ ਨਾਲ ਦਿੰਦੇ ਨਹੀਂ। ਇਸ ਕਰਕੇ ਉਹ ਸਾਰੇ ਗੱਡੀਆਂ ਉਹਨਾਂ ਦੀਆਂ ਬਿਮਾਰ ਹੋਈਆਂ, ਕਿਸੇ ਦੀ ਖਰਾਬ ਹੋਈ, ਭਜਾ ਕੇ ਲੈ ਗਏ, ਕੰਪਨੀ ਚਲ ਗਈ ਆ। ਤੇ ਕੰਪਨੀ ਜਦੋਂ ਚਲ ਗਈ ਤਾਂ ਫਿਰ ਕੂੜਾ ਕਿਹਨੇ ਸ਼ਹਿਰ ਦਾ ਚੁੱਕਣਾ? ਕੂੜਾ
ਲੱਗਦਾ ਨਹੀਂ ਪ੍ਰਬੰਧ ਇਹਨਾਂ ਨੂੰ ਪਹਿਲਾਂ ਕਰ ਲੈਣਾ ਚਾਹੀਦਾ, ਜਿੱਦਾਂ ਐਡੇ ਵੱਡੇ ਢੇਰ ਲੱਗ ਗਏ?
ਜੇ ਜੇ ਇਹਨਾਂ ਨੂੰ ਪਤਾ ਸੀ ਸਾਡੀ ਇਹ ਕੰਪਨੀ ਜਾਣੀ ਆ ਤਾਂ ਇਹਨਾਂ ਦੋ ਮਹੀਨੇ ਪਹਿਲਾਂ ਆਪਣਾ ਇੰਤਜ਼ਾਮ ਕਰਕੇ ਰੱਖਿਆ ਹੁੰਦਾ, ਪਰ ਇਹਨਾਂ ਨੂੰ ਹੈ ਨਹੀਂ, ਇਹਨਾਂ ਕੋਲ ਪੈਸਾ ਕੋਈ ਨਹੀਂ, ਝੂਠ ਦੇ ਸਿਰ 'ਤੇ ਜੀਣ ਡਏ ਆ। ਜਿਹੜੇ ਬੰਦੇ ਕੋਈ ਗੱਲ ਵੀ ਆਖਦੇ ਵੀ ਸਾਡੇ ਕੋਲ ਪੈਸਾ ਖਜ਼ਾਨੇ ਸਾਡੇ ਭਰਪੂਰ ਹੈ, ਭਗਵੰਤ ਮਾਨ ਕਹਿੰਦਾ ਚਾਰ ਲੱਖ ਕਰੋੜ ਦਾ ਉਹਨੇ ਪੰਜਾਬ ਦਾ ਕਰਜ਼ਾਈ ਕਰ ਦਿੱਤਾ ਉਹਨੇ ਜਾਣ ਕੇ। ਸਾ ਮਤਲਬ ਕਦੋਂ ਦੇ ਦੇਸ਼ ਆਜ਼ਾਦ ਹੋਇਆ ਜਾਂ ਐਮ ਐਲ ਏ ਬਣਦੇ ਆ, ਓਨੇ ਪੈਸੇ ਉਦੋਂ ਦੇ ਨੇ ਜਿਹੜੇ ਜਿਹਨੇ ਇਹਨਾਂ ਚੌਂ ਸਾਲਾਂ ਦੇ ਵਿੱਚ ਚੜ੍ਹਾ ਦਿੱਤੇ ਆ ਕਰਜ਼ਾ ਪੰਜਾਬ ਦੇ ਉੱਤੇ। ਅਤੇ ਆਖੀ ਜਾਂਦਾ ਕਿ ਸਾਡੇ ਕੋਲ ਬਹੁਤ ਕੁਛ ਆ, ਹੈ ਕੁਛ ਨਹੀਂ। ਹੁਣ ਹੜ੍ਹਾਂ ਹੜ੍ਹਾਂ ਦੇ ਵਿੱਚ ਵੇਖਿਆ ਹੋਣਾ ਕਿੰਨਾ ਕੁਛ ਹੋਇਆ, ਲੋਕਾਂ ਦਾ ਨੁਕਸਾਨ ਹੋਇਆ, ਕਿਹਨਾਂ ਦੀ ਬਦੌਲਤ ਹੋਇਆ? ਇਹਨਾਂ ਦੀ ਬਦੌਲਤ ਹੋਣ ਡਿਆ।
ਇਲਾਕੇ 'ਚ ਕੋਈ ਗਲੀਆਂ ਹੈਗੀਆਂ ਕੁਛ ਅ, ਤੁਹਾਡੇ ਅ, ਬਣੀਆਂ, ਕੌਂਸਲਰ ਰਹੇ ਹੋ ਪਹਿਲਾਂ ਵੀ, ਤੇ ਜਿਹੜੇ ਕੋਈ ਵਿਕਾਸ ਕੀਤੇ ਆ, ਹੁਣ ਫੇਰ ਵਿਕਾਸ ਹੋਣ ਵਾਲੇ। ਮੈਂ ਚਾਹੁੰਦਾ ਜਿਹੜੇ ਦਰਸ਼ਕ ਤੁਹਾਡੇ ਵਾਰਡ ਦੇ ਜਾਂ ਸ਼ਹਿਰ ਵਾਸੀ ਵੇਖ ਰਹੇ ਨੇ, ਕਿਹੜੇ ਕਿਹੜੇ ਵਿਕਾਸ ਤੁਹਾਡੇ ਇਲਾਕੇ 'ਚ ਹੋਣ ਵਾਲੇ ਜਾਂ ਪਾਰਕਾਂ ਹੈਗੀਆਂ?
ਸਾਡੇ ਇੱਕ ਨਾ ਕੰਪਨੀ ਬਾਗ ਇੱਥੇ ਹੈਗਾ, ਸਕੱਤਰੀ ਬਾਗ, ਜਿਹਨੂੰ ਅੱਜ ਕੱਲ੍ਹ ਬਲਾਰੀਆ ਪਾਰਕ ਕਹਿੰਦੇ ਆ। ਉਹ ਬਲਾਰੀਆ ਸਾਹਿਬ ਨੇ ਉਹਦੇ ਵਾਸਤੇ ਉਹਨੂੰ ਅਠਾਈ ਕਰੋੜ ਰੁਪਈਆ ਲਾ ਕੇ ਤੇ ਉੱਥੇ ਲਵਾਇਆ ਹੋਇਆ। ਉਹਨੇ ਕੋਈ ਕਿਹਾ ਇਹਨਾਂ ਨੂੰ ਵੀ ਮੈਂ ਆਪਣਾ ਨਾਂ ਨਹੀਂ ਲ- ਬਣਾਉਣਾ ਚਾਹੁੰਦਾ, ਤੁਸੀਂ ਤੁਹਾਡਾ ਨਾਮ ਬਣ- ਤੁਸੀਂ ਆਪਣਾ ਲਿਖਾ ਲਓ ਵੀ ਹਾਂ ਸਭ ਕੁਝ ਲਿਆਂਦਾ ਅਤੇ ਤੁਸੀਂ ਬਣਾ ਤਾਂ ਦਿਓ ਇਹਨੂੰ। ਇਹਨਾਂ ਨੇ ਕੱਖ ਨਹੀਂ ਬਣਾਇਆ।
ਵੀ ਉਹਦਾ ਮਾਸਾ ਵੀ ਸੁਧਾਰ ਕੀਤਾ ਹੋਵੇ। ਉਹ ਉਸੇ ਤਰ੍ਹਾਂ ਉਸੇ ਤਰ੍ਹਾਂ ਪਿਆ। ਉੱਥੇ ਗੰਦ ਵੇਖ ਲਓ ਜਾ ਕੇ, ਜਾਂ ਨਾ ਕੋਈ ਲਾਈਟ ਜਗਦੀ ਆ, ਕਿਸੇ ਨੇ ਸੈਰ ਕਰਨੀ ਹੁੰਦੀ, ਉਹ ਵਿਚਾਰੇ ਲੋਕੀ ਸਾਰੇ ਵਹਿੰਦੇ ਗੰਦ, ਸ਼ਿਕਾਇਤਾਂ ਹੀ ਆਉਂਦੀਆਂ। ਇਹਨਾਂ ਨੇ ਹੋਰ ਕੀ ਕਰਨਾ, ਆਪਣਾ ਜਿਹੜਾ ਹੈਗਾ ਉਹ ਇਹ ਤਿੰਨ ਪਾਰਕ ਨੇ ਨਿਕਲਣ ਕਲੋਨੀ 'ਚ, ਉਹ ਬ- ਇੱਕ ਬੰਦਾ ਪ੍ਰਧਾਨ ਬਣਾਇਆ, ਕਮੇਟੀ ਬਣੀ ਹੈਗੀ ਆ, ਉਹ ਵਿਚਾਰਾ ਆਪਣੇ ਕੋਲੋਂ ਹਰ ਮਹੀਨੇ ਛੇ ਹਜ਼ਾਰ ਜਾਂ ਸੱਤ ਹਜ਼ਾਰ ਰੁਪਇਆ ਜਿਹੜਾ ਮਾਲੀ ਨੂੰ ਦੇਣ ਡਿਆ ਤਿੰਨਾਂ ਪਾਰਕਾਂ ਦਾ। ਅਤੇ ਜਿਹੜਾ ਹੁਣ ਵਾਲਾ ਕੌਂਸਲਰ ਹੈਗਾ, ਉਹਦੇ ਸਾਈਨ ਨਹੀਂ ਕਰਦਾ ਵੀ ਉਹ ਤਨਖਾਹ ਕਢਾ ਸਕੇ। ਉਹ ਆਂਹਦਾ ਮੈਨੂੰ ਪੈਸੇ ਦੇ ਦਿਓ, ਫਿਰ ਮੈਂ ਕਢਾਊਂਗਾ, ਫਿਰ ਸਾਈਨ ਕਰੂੰਗਾ। ਇਹ ਤਾਂ ਪਾਰਕਾਂ ਦੇ ਪੈਸੇ ਮੰਗਣ ਡਏ, ਗਲੀਆਂ ਦੇ ਹਰ ਇੱਕ ਚੀਜ਼ ਦੇ ਪੈਸੇ ਮੰਗਦੇ, ਭੁੱਖੇ ਹੋਏ ਆ। ਇਹਨਾਂ ਇਹਨਾਂ ਨੂੰ ਕਿਸੇ ਨੂੰ ਕੀ ਦੇਣਾ?
ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦੇ ਨਾਅਰੇ ਨਾਲ ਇਹੀ ਕਿ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਨਹੀਂ ਹੁੰਦੇ ਹੁਣ?
ਆਮ ਲੋਕਾਂ ਦੇ ਕੰਮ ਤੇ ਆਮ ਜਦੋਂ ਇਹਨਾਂ ਆਪ ਖਾਣਾ ਸ਼ੁਰੂ ਕੀਤਾ, ਵੱਡੇ ਵੱਡੇ ਕਿਹੜਾ ਕਿਹੜਾ ਬੰਦਾ ਇਹਨਾਂ ਦੇ ਪਾਕ ਜੋ ਹੈਗਾ ਪਵਿੱਤਰ ਜਿਹੜਾ ਕੋਈ ਵੱਢੀ ਨਹੀਂ ਲੈਂਦਾ? ਦੱਸਣ ਨਾ। ਇਹਨਾਂ ਦੇ ਐਮ ਐਲ ਏ ਆਪ ਹੀ ਫੜਨ ਡਿਆ ਵੀ ਸਾਡੇ ਆ ਐਮ ਐਲ ਏ ਆਹ ਕੰਮ ਕੀਤਾ, ਤਾਂ ਉਹਨਾਂ ਨੂੰ ਫੜ ਫੜ ਅੰਦਰ ਸੁੱਟਣ ਡਿਆ। ਕੀ ਕਰਨ ਡਿਆ?
ਇਹ ਕਿੰਨੀਆਂ ਕੁ, ਮੈਂ ਮੱਮਣਕੇ ਸਾਹਿਬ ਜਾਣਨਾ ਚਾਹੁੰਦਾ, ਦਰਸ਼ਕ ਜਿਹੜੇ ਵੇਖਦੇ ਤੁਹਾਡੇ ਵਾਰਡ ਦੇ ਵੀ, ਇਹ ਕਿੰਨੇ ਕੁ ਇਲਾਕੇ ਦੀ ਜਿਹੜੀਆਂ ਗਲੀਆਂ ਹੈਗੀਆਂ ਜਾਂ ਤੁਹਾਡੇ ਉੱਥੇ ਬਣਨ ਵਾਲੀਆਂ ਵਾ ਹੁਣ?
ਮੈਨੂੰ ਕੌਂਸਲਰ ਬਣਿਆ ਨੂੰ ਪੰਦਰਾਂ ਸਾਲ ਹੋ ਗਿਆ ਕੌਂਸਲਰ ਬਣਦਿਆਂ ਨੂੰ। ਜਿੰਨੇ ਕੰਮ ਅਸੀਂ ਆਪਣੀ ਸਰਕਾਰ, ਪਿਛਲੇ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਅਸੀਂ ਹਰ ਗਲੀ ਪੱਕੀ ਕਰਾਈ ਸੀ, ਕੋਈ ਪਾਣੀ ਪਵਾਇਆ ਸੀ, ਕੋਈ ਕੰਮ ਅਧੂਰਾ ਨਹੀਂ ਹੈਗਾ। ਉਦੋਂ ਬਾਅਦ ਪੰਦਰਾਂ ਸਾਲਾਂ ਬਾਅਦ ਜਿਹੜੀਆਂ ਗਲੀਆਂ ਬਣੀਆਂ, ਕਈ ਵਿੱਚ ਪੁਰਾਣੀਆਂ ਟੁੱਟਦੀਆਂ ਵੀ, ਹੁੰਦਾ ਵੀ ਸਮਾਂ ਐਤਕੀਂ ਆਇਆ ਸੀ ਬਣਾ ਲਾਂਗੇ। ਪਰ ਜਿੱਦਾਂ ਦੇ ਚਾਰ ਸਾਲ ਇਹਨਾਂ ਦੀ ਸਰਕਾਰ ਨੂੰ ਬਣੇ ਹੋਇਆ ਹੋਇਆ ਪਹਿਲਾਂ ਦੋ ਸਾਲ ਦੇ ਇਹਨਾਂ ਨੇ ਇਲੈਕਸ਼ਨ ਕਰਾਈ ਨਹੀਂ ਵੀ ਹਾਂ ਜਿੱਤਣਾ ਨਹੀਂ, ਇਸ ਕਰਕੇ ਇਲੈਕਸ਼ਨ ਕਰਾਈ ਨਹੀਂ। ਕੰਮ ਕੀ ਹੋਣੇ? ਇਹ ਦੋ ਸਾਲ ਹੁਣ ਮੇਰਾ ਅੱਠ ਨੌ ਮਹੀਨੇ ਹੋ ਗਏ ਸਰਕਾਰ ਬਣੀ ਨੂੰ। ਉਹਦੇ ਵਿੱਚ ਵੀ ਜਿਹੜੀ ਕਿ ਜਦੋਂ ਕਿ ਸਾਡੀ ਸਰਕਾਰ, ਸਾਡਾ ਮੇਅਰ ਬਣਨਾ, ਸਾਡੇ ਇਕਤਾਲੀ ਮੈਂਬਰ ਸੀ, ਇਹਨਾਂ ਦੇ ਚੌਵੀ ਮੈਂਬਰ ਸੀ। ਇਹਨਾਂ ਬਦੋ ਬਦੀ ਜ਼ਬਰਦਸਤੀ ਆਪਣਾ ਮੇਅਰ ਬਣਾਇਆ ਹੋਇਆ, ਪੈਸਾ ਖਾਣ ਇੱਕ ਦੂਜੇ ਨੂੰ ਲੈ ਕੇ ਉੱਧਰ ਦੇ ਮੇਅਰ ਬਣਾਈ ਫਿਰਦੇ। ਕੰਮ ਇਹਨਾਂ ਕੀ ਕਰਨੇ ਆ? ਤੇ ਸਾਡੇ ਕੰਮ ਸਾਡੇ ਅਸੀਂ ਕੌਂਸਲਰ ਚੁਣੇ ਹੋਏ ਆ, ਜਿਹੜੇ ਸਾਨੂੰ ਹਰੇ ਹੋਏ ਆ ਨਾ, ਉਹ ਸਾਨੂੰ ਪੁੱਛਣ ਆਉਂਦੇ ਆ, ਦੱਸੋ ਜੀ ਕੋਈ ਕੰਮ ਹੈਗਾ ਤਾਂ ਅਸੀਂ ਤੁਹਾਨੂੰ ਕਰਾ ਦਈਏ। ਕੰਮ ਅਸੀਂ ਕਰਨੇ ਆ ਤੇ ਪੁੱਛਣ ਸਾਨੂੰ ਉਹ ਆਉਂਦੇ ਆ। ਇਹਨਾਂ ਦੀ ਇਹ ਸੋਚ ਹੈਗੀ ਤੇ ਕਿੱਡੀ ਘਟੀਆ ਸੋਚ ਹੈਗੀ ਆ।
ਹੋਰ ਐਮ ਐਲ ਏ ਦਾ ਕੰਮ ਹਲਕੇ 'ਚ ਕਿੱਦਾਂ ਦਾ ਵੇਖਦੇ ਹੋ?
ਐਮ ਐਲ ਏ ਦਾ ਕਦੇ ਦਰਸ਼ਨ ਨਹੀਂ ਕੀਤੇ। ਮੈਨੂੰ ਚਾਰ ਸਾਲ ਹੋ ਗਏ, ਮੈਂ ਚੌਂ ਸਾਲਾਂ 'ਚ ਇੱਕ ਦੋ ਵਾਰਾਂ ਵੇਖਿਆ ਕਿਤੇ ਆਉਂਦਾ ਇੱਥੇ। ਮੈਂ ਇੱਕ ਵਾਰ ਤੁਹਾਨੂੰ ਦੱਸਦਾ, ਇਹ ਸਾਡਾ ਐਮ ਐਲ ਏ ਜਿਹੜਾ ਮੈਨੇਜਰ ਬਣਿਆ ਹੈ ਇੱਥੋਂ, ਇਹ ਕਿਸੇ ਦੇ ਘਰ ਆਇਆ ਅਤੇ ਉੱਥੇ ਮੀਟਿੰਗ ਕਰਨ ਡਿਆ ਅਤੇ ਬਾਹਰ ਮੈਂ ਇੱਕ ਟਰਾਲੀ ਮੂੰਹ ਉਹਦੇ ਲੰਘਿਆ ਅਤੇ ਇੱਕ ਟਰਾਲੀ ਖਲੋਤੀ ਰੇਤਾ ਦੀ। ਮੈਂ ਕੀ ਭਾਅ ਰੇਤਾ? ਆਂਦਾ ਪੈਂਹਠ ਰੁਪਈਏ ਫੁੱਟ, ਅਤੇ ਐਮ ਐਲ ਏ ਹੁਣੀ ਕਹਿਣ ਡਿਆ ਪੰਜ ਰੁਪਈਏ ਫੁੱਟ। ਦੱਸੋ, ਇਹ ਰੇਤਾ ਸਸਤੀ ਹੋਈ ਤਾਂ ਵੇਖੀ ਅੱਜ ਤੱਕ?
ਕਿ ਤੇ ਇਹਨਾਂ ਮਾਫੀਆ ਢਾਤਾ ਇਹਨਾਂ ਨੂੰ। ਜੋ ਝੂਠ ਜੋ ਫਰੇਬ ਆ, ਇਹ ਸਾਰਿਆਂ ਨੂੰ ਝੂਠ ਮਾਰਨ 'ਚ ਅੱਗੇ ਹੋ ਗਿਆ। ਤੇ ਝੂਠ ਦਾ ਜਿਹੜਾ ਜਿੰਨਾ ਜ਼ਿਆਦਾ ਝੂਠ ਬੋਲਦਾ ਉਹਨਾਂ ਸਿਆਸਤ ਦੇ ਵਿੱਚ ਅੱਗੇ ਗੱਲ ਤੇ ਆ ਝੂਠ ਦਾ ਰਾਜ ਆ।
ਜਿਹੜੇ ਹੜ੍ਹ ਆਏ ਆ ਪੰਜਾਬ 'ਚ, ਉਹ ਕਿਸ ਤਰ੍ਹਾਂ ਵੇਖਦੇ ਹੋ?
ਹੈਂ,
ਹੜ੍ਹ ਆਏ ਜਿਹੜੇ ਏਡਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਪੰਜਾਬ ਦਾ, ਉਹ ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ। ਉਹ ਵੇਖੋ ਜੀ, ਸਰਕਾਰਾਂ ਜਿਹੜੀਆਂ ਹੈਗੀਆਂ ਨਾ, ਇਹ ਜਾਣ ਕੇ ਸਭ ਕੁਝ ਕਰਦੀਆਂ ਨੇ। ਜਦੋਂ ਸਾਨੂੰ ਪਤਾ ਹੈਗਾ ਵੀ ਜੇ ਸਾਡੀ ਸੋਲਾਂ ਜਾਂ ਸੋਲਾਂ ਸੌ ਤੇ ਅੱਸੀ ਫੁੱਟ ਦੀ ਅਸੀਂ ਭਾਖੜਾ ਡੈਮ ਦੀ ਕਪੈਸਿਟੀ ਹੈਗੀ ਆ, ਅਤੇ ਜਦੋਂ ਸਾਡਾ ਕੋਈ ਸੋਲਾਂ ਸੌ ਫੁੱਟ 'ਤੇ ਪਾਣੀ ਚੜ੍ਹ ਜਾਂਦਾ, ਪੱਧਰ ਉੱਚਾ ਹੋ ਜਾਂਦਾ, ਉਹਨੂੰ ਨਾਲ ਨਾਲ ਦੋ ਸੌ ਮਤਲਬ ਕਿ ਛੱਡੀ ਜਾਣ ਪਾਣੀ ਥੋੜ੍ਹਾ ਥੋੜ੍ਹਾ, ਅਤੇ ਜਦੋਂ ਇਹ ਪਾਣੀ ਛੱਡਦੇ ਨੇ, ਜਦੋਂ ਸੋਲਾਂ ਸੌ ਅਠੱਤਰ ਫੁੱਟ ਹੋ ਗਿਆ ਲੈਵਲ, ਉਦੋਂ ਪਾਣੀ ਛੱਡ ਉਦੋਂ ਸਾਰੇ ਦਰ ਖੋਲ੍ਹ ਦਿੰਦੇ ਲੋਕਾਂ ਨੂੰ ਮਾਰਨ ਵਾਸਤੇ। ਫਿਰ ਅੱਜ ਤੱਕ ਇਹਨਾਂ ਦੀ ਸਰਕਾਰ ਕੋਲ ਕਿੰਨਾ ਬਜਟ ਹੁੰਦਾ ਰੱਖਿਆ ਇਹਨਾਂ ਨੇ ਵੀ ਅਸੀਂ ਦਰਿਆਵਾਂ ਦੀ, ਨਹਿਰਾਂ ਦੀ ਖਾਲੀ ਖੜਾਈ ਕਰਾਵਾਂਗੇ, ਜਿਹੜੀਆਂ ਰੋਹੀਆਂ ਹੈਗੀਆਂ। ਇਹਨਾਂ ਪੁੱਛੋ ਕੋਈ ਖਾਲੀ ਕਾਗਜ਼ਾਂ 'ਚ ਖੜੇ ਆ। ਦਰਿਆ ਦੇ ਵਿੱਚ ਵੇਖੋ ਘਾਹ ਉੱਗਿਆ ਅੜਾ ਤੇ ਦਰਿਆ ਦਾ, ਜਦੋਂ ਪਾਣੀ ਹੜ੍ਹ ਆਉਂਦਾ ਪਿੱਛੋਂ ਉਹ ਫਿਰ ਜਿਹਨੂੰ ਮਰਜ਼ੀ ਰੋੜ ਪਾ ਦਿੰਦਾ ਅਤੇ ਉਹਨਾਂ ਲੋਕਾਂ ਦਾ ਨੁਕਸਾਨ ਕਰਕੇ ਢਾਹ ਘਰ ਘਰ ਢਾਹ ਜਾਂਦਾ, ਡੰਗਰ ਰੋੜ ਕੇ ਲੈ ਜਾਂਦਾ, ਕਈ ਕੁਛ ਹੁੰਦਾ। ਉਹ ਸਾਰਾ ਸਰਕਾਰ ਦੀ ਅਣਗਹਿਲੀ ਨਹੀਂ ਹੁੰਦਾ। ਜੇ ਸਰਕਾਰ ਅਣਗਹਿਲੀ ਨਾ ਕਰੇ ਫਿਰ ਕੱਖ ਵੀ ਨਹੀਂ ਹੁੰਦਾ।
ਅਧਿਕਾਰੀਆਂ ਤੇ ਕਾਰਵਾਈ ਹੋਣੀ ਬਣਦੀ ਹੈ ਜਿਹੜੇ ਅਧਿਕਾਰੀ ਮੌਜੂਦ ਹੁੰਦੇ?
ਕੋਈ ਅਧਿਕਾਰੀਆਂ ਨੇ ਕੀ ਕਰਨਾ, ਜਦੋਂ ਇਹਨਾਂ ਨੇ ਪੈਸੇ ਦੇ ਇਹਨਾਂ ਨੇ ਮੰਗ ਲੈਣੇ ਆ ਤਾਂ ਅਧਿਕਾਰੀਆਂ ਦੇ ਤੁਸੀਂ ਕਰਕੇ ਕੀ ਕਰੋਗੇ? ਜਦੋਂ ਸਾਡਾ ਰਾਜਾ ਹੀ ਬੇਈਮਾਨ ਹੋਊ ਤਾਂ ਵਾੜ ਹੀ ਖੇਤ ਨੂੰ ਖਾਈ ਜਾਊਗੀ।
ਔਰ ਵਾਰਡ ਦੇ ਕੀ ਆਪਣੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ, ਲੋਕ ਬਹੁਤ ਸਿਆਣੇ ਅਗਾਂਹ ਆਉਣਗੇ ਤੇ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਉਹਨਾਂ ਨੇ ਚਾਰ ਸਾਲ ਵੇਖ ਲਿਆ ਇਹਨਾਂ ਨੂੰ, ਇਹਨਾਂ ਚੌਂ ਸਾਲਾਂ ਦੇ ਵਿੱਚ ਸਿਵਾਏ ਝੂਠ ਤੋਂ। ਪਹਿਲੋਂ ਤਾਂ ਇਹਨਾਂ ਉਦੋਂ ਬੀਬੀਆਂ ਦੇ ਵੋਟਾਂ ਪਵਾ ਲਈਆਂ, ਤੁਹਾਨੂੰ ਹਜ਼ਾਰ ਰੁਪਈਆ ਹਰ ਬੀਬੀ ਦੇ ਅਸੀਂ ਅਕਾਊਂਟ 'ਚ ਪਾ ਦਾਂਗੇ। ਆਹ ਚਾਰ ਸਾਲ ਲੰਘ ਗਏ, ਪਿੱਛੋਂ ਪਾਇਆ ਕਿ ਇਹਨੂੰ ਇੱਕ ਨਿੱਕਾ ਪੈਸਾ ਦਿੱਤਾ? ਸਿਰਫ ਝੂਠ ਹੀ ਆ ਨਾ, ਜਿੰਨਾ ਮਰਜ਼ੀ ਝੂਠ ਮਾਰੀ ਜਾਓ, ਫਿਰ ਝੂਠ ਕੋਈ ਸੋਚਾ ਛੱਡ ਦੇਣਗੇ ਜਦੋਂ ਇਲੈਕਸ਼ਨ ਆਊਗੀ।
ਕਹਿੰਦੇ ਦਸ ਲੱਖ ਰੁਪਈਆ ਬੀਮਾ ਵੀ ਦੇਵਾਂਗੇ ਹੁਣ ਕਹਿੰਦੇ।
ਇਹਨੂੰ ਪੁੱਛੋ ਕਿਸੇ ਦਾ ਮਿਲਦਾ ਦਸ ਲੱਖ ਜਿਹੜਾ ਬੀਮਾ ਇਹ ਆਂਦੇ ਅਸੀਂ ਦਿੰਦੇ ਹਾਂ। ਮੈਂ ਖੁਦ ਮੈਂ ਬਿਮਾਰ ਹੋਇਆ, ਮੈਂ ਲੱਖ ਰੁਪਈਆ ਲਾ ਗਿਆ, ਮੇਰਾ ਪੰਜ ਲੱਖ ਦਾ ਕਾਰਡ ਬਣਿਆ। ਮੈਂ ਕਿਹਾ ਚੱਲੂਗਾ? ਕਹਿੰਦੇ ਨਹੀਂ, ਇਹ ਨਹੀਂ ਚੱਲਣਾ। ਦੱਸੋ ਕਿਤੇ ਵੀ ਚੱਲਦਾ ਕਿਸੇ ਦਾ? ਇਹਦਾ ਵੀ ਚੱਲਿਆ। ਇਹ ਸਭ ਕਾਗਜ਼ਾਂ 'ਚ ਹੀ ਆ।
ਜਿਵੇਂ ਸੋਲਾਂ ਸੌ ਜਿਹੜਾ ਕਰੋੜ ਦਿੱਤਾ ਗਿਆ ਪੰਜਾਬ ਨੂੰ ਬੀਜੇਪੀ ਭਾਜਪਾ ਵੱਲੋਂ, ਕਿਸ ਤਰ੍ਹਾਂ ਵੇਖਦੇ?
ਸੋਲਾਂ ਕਰੋੜ ਜਿਹੜਾ ਭਾਜਪਾ ਨੇ ਦਿੱਤਾ, ਸੋਲਾਂ ਕਰੋੜ ਦੇ ਸੋਲਾਂ ਪਿੰਡਾਂ 'ਚ ਵੰਡਿਆ ਜਾਂਦਾ।
ਹੂੰ।
ਜਿੰਨਾ ਨੁਕਸਾਨ ਹੋਇਆ, ਉਹ ਵੀ ਉਹਨਾਂ ਦੇ ਨਾਲ ਨਾ ਦਿਲੋਂ ਬੇਈਮਾਨੀ ਕਰਦੇ, ਵਿਤਕਰਾ ਕਰਦੇ ਆ। ਪੰਜਾਬ ਦੇ ਇਹਨਾਂ ਨੂੰ ਕੱਖ ਦੇਣਾ ਨਹੀਂਗਾ। ਸੋਲਾਂ ਸੌ ਕਰੋੜ ਸਤਾਰਾਂ ਸੌ ਪਿੰਡਾਂ 'ਚ ਜਾਏ, ਇੱਕ ਪਿੰਡ ਨੂੰ ਕਿੰਨਾ ਆਇਆ? ਇੱਕ ਕਰੋੜ। ਇੱਕ ਕਰੋੜ ਨੂੰ ਕੀ ਕਰੋ?
ਸੋਲਾਂ ਸੋਲਾਂ ਸੌ ਦਾ ਇੱਕ ਬੰਦੇ ਦਾ ਕਹਿੰਦੇ ਕੀਤਾ ਜਾਵੇ ਤੇ ਮੁਆਵਜ਼ਾ ਕਹਿੰਦੇ ਘੱਟ ਦਿੱਤਾ ਗਿਆ ਹੈ।
ਮੁਆਵਜ਼ਾ ਇੱਕ ਬੰਦੇ ਨੂੰ ਗਿਣੋ ਦਸ ਰੁਪਈਏ ਨਹੀਂ ਹੋਣਾ, ਕੀ ਹੁੰਦਾ? ਇਹ ਤਾਂ ਲੋਕਾਂ ਦੇ ਐਵੇਂ ਨਾ ਕਾਗਜ਼ਾਂ ਦੇ ਅੱਥਰੂ ਪੂੰਝੀ ਜਾਂਦੇ ਆ। ਅਸੀਂ ਸੋਲਾਂ ਸੌ ਕਰੋੜ ਦਿੰਦਾ, ਇਹਨਾਂ ਨੂੰ ਸੋਲਾਂ ਹਜ਼ਾਰ ਕਰੋੜ ਦੇਣਾ ਚਾਹੀਦਾ ਹੈ। ਡਿਮਾਂਡ ਹੈਗੀ ਵੀ ਵੀਹ ਹਜ਼ਾਰ ਕਰੋੜ ਰੁਪਈਆ ਦਿੱਤਾ ਜਾਵੇ। ਇਹ ਸੋਲਾਂ ਸੌ ਆ ਕੇ ਮੋਦੀ ਨਹੀਂ ਆਏ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਚੱਲ ਗਏ ਆ। ਅੰਬਾਨੀ ਅਡਾਨੀ ਦੇ ਲੱਖਾਂ 'ਚ ਭੈਣ ਚੋਦ ਦੇ ਕਰਜ਼ੇ ਮਾਫ ਹੋ ਜਾਂਦੇ ਆ, ਉਦੋਂ ਨਹੀਂ ਇਹਨਾਂ ਕੁਛ ਦੇਖਦਾ। ਕਿੰਨੇ ਲੱਖ ਦਾ ਉਹਦਾ ਕਰਜ਼ਾ ਮਾਫ ਹੋਇਆ ਅੰਬਾਨੀ ਅਡਾਨੀ ਦਾ?